ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਗੰਡੋਇਆਂ ਦੀ ਖਾਦ ਤਿਆਰ ਕਰਨ ਬਾਰੇ ਤੇ ਗੰਡੋਏ ਦਾ ਬੈੱਡ ਤਿਆਰ ਕਰਨ ਬਾਰੇ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਅੱਜ ਤੁਹਾਨੂੰ ਇਹਦੀ ਵਿਧੀ ਦੱਸਦੇ ਹਾਂ ਕਿਵੇਂ ਤਿਆਰ ਹੁੰਦਾ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਰੂੜੀ ਲੈ ਲੈਣੀ ਆ, ਗੋਹਾ। ਰੋਹਾ ਜਿਹੜਾ ਗੋਹਾ ਹੋਊਗਾ ਜ਼ਿਆਦਾ ਗਿੱਲਾ ਨਹੀਂ ਹੋਣਾ ਚਾਹੀਦਾ। ਮਤਲਬ ਗੋਹਾ ਜਦੋਂ ਵੀਹ ਪੱਚੀ ਦਿਨਾਂ ਦਾ, ਜਦੋਂ ਅੱਜ ਤੋਂ ਗੋਹਾ ਮੰਨ ਲਓ ਕੀਤਾ ਤੇ ਅੱਜ ਤੋਂ ਵੀਹ ਦਿਨਾਂ ਬਾਅਦ ਤੁਸੀਂ ਗੋਹਾ ਦੇ ਵਿੱਚ ਸੁਕਾ ਲੈਣਾ, ਇੰਨਾ ਕੁ ਮਤਲਬ ਦਿਨਾਂ ਬਾਅਦ। ਫਿਰ ਇਹ ਤੇ ਕੀ ਕਰਨਾ, ਇਹ ਤੇ ਥੋੜ੍ਹੀ ਥੋੜ੍ਹੀ ਉੱਪਰੋਂ ਰੂੜੀ ਚੱਕ ਕੇ, ਜਿਵੇਂ ਆ ਅਸੀਂ ਚੱਕੀ ਇਹਦੇ, ਇਹਨੂੰ ਜਿਹੜਾ ਡਲੇ ਹੋਣਗੇ ਇਹਨੂੰ ਥੋੜ੍ਹਾ ਬਰੀਕ ਕਰ ਲੈਣਾ। ਫਿਰ ਇਹਦੇ ਉੱਪਰ ਇੱਕ ਬਾਲਟੀ ਦਸ ਕੁ ਲੀਟਰ ਜਾਂ ਪੰਦਰਾਂ ਲੀਟਰ ਤੁਸੀਂ ਪਾਣੀ ਛਿੜਕ ਲੈਣਾ, ਥੋੜ੍ਹਾ ਗਿੱਲਾ ਕਰ ਲੈਣਾ ਇਹਨੂੰ। ਗਿੱਲਾ ਕਰਕੇ ਇਹਦੇ ਉੱਪਰ ਫਿਰ ਤੁਸੀਂ ਗੰਡੋਏ ਛੱਡ ਲੈਣੇ ਆ। ਗੰਡੋਏ ਛੱਡ ਕੇ ਤੇ ਫਿਰ ਆ ਜਿਹੜੀ ਰੂੜੀ ਬਾਹਰ ਕੱਢੀ ਸੀਗੀ ਗੋਹਾ, ਇਹਨੂੰ ਇਹਦੇ ਉੱਪਰ ਪਤਲਾ ਪਤਲਾ ਹੱਥਾਂ ਨਾਲ ਖਿਲਾਰ ਦੇਣਾ ਤੁਸੀਂ। ਇਹ ਖਿਲਾਰ ਕੇ ਫਿਰ ਦਸ ਲੀਟਰ ਪਾਣੀ ਤੁਸੀਂ ਇਹਦੇ ਉੱਪਰ ਫਿਰ ਛਿੜਕ ਦੇਣਾ। ਇਹ ਛਿੜਕ ਕੇ ਉਸ ਤੋਂ ਬਾਅਦ ਚ ਇਹਦੇ ਉੱਪਰ ਪਰਾਲੀ ਦਾ ਤੁਸੀਂ ਪਰਾਲੀ ਨਾਲ ਢੱਕ ਦੇਣਾ। ਆਹ ਤੁਹਾਨੂੰ ਦਿਖਾਉਣੇ ਇੱਧਰਲੇ ਬੈੱਡ ਤੇ ਅਸੀਂ ਆਹ ਤਿਆਰ ਕਰ ਚੁੱਕੇ ਹਾਂ, ਇਹਦੇ ਉੱਪਰ ਪਰਾਲੀ ਰੱਖਤੀ ਆ। ਇਹ ਬੈੱਡ ਹੈਗਾ ਦਸ ਬਾਏ ਚਾਰ ਦਾ। ਸੋ ਤੁਹਾਨੂੰ ਇਹ ਸਾਰਾ ਦੱਸਦੇ ਆ ਨਾਲ ਨਾਲ, ਜਦੋਂ ਇਹ ਤੇ ਗੰਡੋਏ ਛੱਡੇ ਉਹ ਵੀ ਤੁਹਾਨੂੰ ਨਾਲ ਦਿਖਾਉਣੇ ਆ। ਇਸ ਤਰ੍ਹਾਂ ਤੁਸੀਂ ਇਹਦੇ ਉੱਤੇ ਪਾਣੀ ਪਾ ਲੈਣਾ, ਸਾਰੇ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਗਿੱਲੀ ਕਰ ਲੈਣਾ, ਜ਼ਿਆਦਾ ਪਾਣੀ ਵੀ ਨਹੀਂ ਕਰਨਾ। ਜਿਵੇਂ ਆਪਾਂ ਪਾਣੀ ਛਿੜਕਦੇ ਹੁੰਨੇ ਆ ਉਸ ਤਰ੍ਹਾਂ ਇਹਨੂੰ ਬਸ ਗਿੱਲਾ ਕਰ ਲੈਣਾ, ਕੋਈ ਸਲਾਬੀ ਜੀ ਹੋ ਜੇ। ਜ਼ਿਆਦਾ ਜੇ ਪਾਣੀ ਛੱਡਤਾ ਤਾਂ ਫਿਰ ਇਹ ਗੰਡੋਏ ਖਰਾਬ ਹੋ ਜਾਂਦੇ ਆ, ਮਰ ਜਾਂਦੇ। ਜ਼ਿਆਦਾ ਪਾਣੀ ਨਹੀਂ ਜ਼ਿਆਦਾ ਹੋਣਾ ਚਾਹੀਦਾ ਇਹਦੇ ਵਿੱਚ। ਸੋ ਬਸ ਨਮੀ ਹੋਣੀ ਚਾਹੀਦੀ ਹੈ ਰੂੜੀ ਦੇ ਵਿੱਚ। ਜੇ ਤੁਹਾਡਾ ਦਸ ਬਾਏ ਚਾਰ ਦਾ ਬੈੱਡ ਆ ਤਾਂ ਤੁਹਾਨੂੰ ਇਹਦੇ ਉੱਪਰ ਪੰਦਰਾਂ ਕੁ ਲੀਟਰ ਪਾਣੀ ਛਿੜਕਣਾ ਚਾਹੀਦਾ, ਪੰਦਰਾਂ ਤੋਂ ਵੀਹ ਲੀਟਰ। ਸੋ ਹੁਣ ਇਹਦੇ ਉੱਪਰ ਗੰਡੋਏ ਛੱਡਦੇ ਹਾਂ ਆਪਾਂ। ਇਸ ਤਰ੍ਹਾਂ ਤੁਸੀਂ ਇਹ ਚੋਂ ਹੱਥ ਸਿੱਧਾ ਹੱਥ ਨਹੀਂ ਲਾਉਣਾ ਗਾ ਗੰਡੋਇਆਂ ਨੂੰ, ਤੇ ਇਸ ਤਰ੍ਹਾਂ ਇਹਦੇ ਵਿੱਚ ਬਸ ਪਤਲਾ ਬਰੀਕ ਬਰੀਕ ਛਿੱਟਾ ਦੇ ਦੇਣਾ ਤੁਸੀਂ ਗੰਡੋਇਆਂ ਦਾ। ਆਹ ਦੇਖੋ, ਆਹ ਗੰਡੋਏ ਫਿਰਦੇ ਆ।
ਹੱਥ ਨੂੰ ਹੱਥ ਤੇ ਕੋਈ ਲਿਫਾਫਾ ਚੜ੍ਹਾ ਲਓ ਜਾਂ ਕੋਈ ਤੁਸੀਂ ਦਸਤਾਨੇ ਚੜ੍ਹਾ ਕੇ ਵੀ ਇਹਦਾ ਛਿੱਟਾ ਦੇ ਸਕਦੇ ਹੋ। ਇਹ ਕੀ ਆਪਣੇ ਆਪ ਇਸ ਦੇ ਅਗਾਂਹ ਬੱਚੇ ਪੈਦਾ ਹੋਈ ਜਾਣਗੇ ਤੇ ਵੱਧਦੇ ਤੁਰੇ ਜਾਣੇ ਆ। ਤਕਰੀਬਨ ਦੋ ਕੁ ਮਹੀਨਿਆਂ ਦੇ ਵਿੱਚ ਇਹ ਸਾਰਾ ਪ੍ਰੋਜੈਕਟ ਤਿਆਰ ਹੋ ਜਾਂਦਾ। ਇਸ ਤਰ੍ਹਾਂ ਦਾ ਬਰੀਕ ਬਰੀਕ ਤੁਸੀਂ ਛਿੱਟਾ ਦੇ ਲੈਣਾ। ਤੁਹਾਡੇ ਪਾਉਂਦੇ ਪਾਉਂਦੇ ਸਾਰਾ ਇਹ ਲਿਫਾਫਾ ਇਹ ਨੀਚੇ ਰੂੜੀ ਦੇ ਵਿੱਚ ਚਲੇ ਜਾਣਗੇ। ਆਹ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਛੋਟੇ ਛੋਟੇ ਬੱਚੇ ਹੁੰਦੇ ਆ, ਅਗਾਂਹ ਇਹਨਾਂ ਦੇ ਵੀ ਛੋਟੇ ਛੋਟੇ ਆਂਡੇ ਬਣ ਕੇ ਤੇ ਬੱਚੇ ਪੈਦਾ ਹੋਈ ਜਾਂਦੇ ਆ। ਇਹ ਵਧੀਆ ਇੱਕ ਖਾਦ ਬਣ ਜਾਂਦੀ ਇਹਨਾਂ ਦੀ, ਜਿਹੜੀ ਕਿ ਆਪਾਂ ਬਾਜ਼ਾਰ ਚੋਂ ਲੈਂਦੇ ਆ। ਉਹ ਪੈਕੇਟ ਦੇ ਵਿੱਚ ਵੀਹ ਰੁਪਈਆਂ ਦੇ ਇੱਕ ਪੈਕੇਟ ਹੁੰਦਾ ਛੋਟਾ ਜਿਹਾ, ਤਕਰੀਬਨ ਉਹ ਮੇਰੇ ਹਿਸਾਬ ਨਾਲ ਪਾਈਆ ਢਾਈ ਸੌ ਗ੍ਰਾਮ ਹੁੰਦਾ ਹੋਊਗਾ ਤੇ ਵੀਹ ਰੁਪਇਆਂ ਦੀ ਮਿਲਦੀ ਹੈ। ਸੋ ਇਸ ਤਰ੍ਹਾਂ ਇਹ ਲਿਆ ਕੇ ਪ੍ਰੋਜੈਕਟ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ। ਬਹੁਤ ਵਧੀਆ ਇੱਕ ਲਾਹੇਵੰਦ ਸਹਾਇਕ ਧੰਦਾ ਹੈ ਕਿਸਾਨ ਲਈ ਵੀ, ਸਾਰਿਆਂ ਲਈ ਵੀ, ਜਿਹੜੇ ਵੀਰ ਨੇ ਵੀ ਤਿਆਰ ਕਰਨਾ ਇਹ। ਵਧੀਆ ਚੰਗੀ ਆਮਦਨ ਵਾਲਾ ਪ੍ਰੋਜੈਕਟ ਆ ਇਹ, ਘੱਟ ਖਰਚਾ, ਮੁਨਾਫਾ ਜ਼ਿਆਦਾ। ਇਹ ਜੇਕਰ ਤੁਸੀਂ ਇੱਕ ਚੀਜ਼ ਹੋਰ ਹੈ, ਜੇ ਬਾਹਰ ਪਾਇਆ ਤੁਸੀਂ ਧੁੱਪ ਦੇ ਵਿੱਚ ਤਾਂ ਇਹਨੂੰ ਉੱਪਰੋਂ ਕਵਰ ਕਰਨਾ ਜ਼ਰੂਰੀ ਆ, ਇਹਨੂੰ ਧੁੱਪ ਨਹੀਂ ਲੱਗਣ ਦੇਣੀ। ਔਰ ਅਸੀਂ ਉੱਪਰ ਪਰਾਲੀ ਪਾਈ ਸੀ। ਹੁਣ ਤਾਂ ਚਲੋ ਸਰਦੀ ਦਾ ਮੌਸਮ ਹੈ, ਦਸੰਬਰ ਦਾ ਮਹੀਨਾ ਹੈ, ਇਹਦੇ ਉੱਪਰ ਇੱਕ ਤਾਂ ਦਰਖਤ ਆ ਗਿਆ, ਪਰ ਇਹ ਗਰਮੀ ਦੇ ਵਿੱਚ ਕੀ ਹੈ, ਇਹਦੇ ਉੱਪਰ ਜਾਂ ਤਾਂ ਸ਼ੈੱਡ ਪਾਓ ਤੇ ਜਾਂ ਇਹਦਾ ਤੰਬੂ ਲਾ ਕੇ ਇਹਨੂੰ ਉਹਦੇ ਨੀਚੇ ਬਣਾਓ, ਮਤਲਬ ਇਹਨੂੰ ਧੁੱਪ ਨਹੀਂ ਪੈਣ ਦੇਣੀ। ਸੋ ਹੁਣ ਇਹਦੇ ਉੱਪਰ ਇੱਕ ਪਰਤ ਰੂੜੀ ਦੀ ਪਾ ਦਿਆਂਗੇ। ਸੋ ਇਸ ਤਰ੍ਹਾਂ ਗੰਡੋਇਆਂ ਤੋਂ ਬਾਅਦ ਤੁਸੀਂ ਹੱਥਾਂ ਨਾਲ ਰੂੜੀ ਦਾ ਉੱਪਰ ਇੱਕ ਥੋੜ੍ਹੀ ਲੇਅਰ ਬਣਾ ਦੇਣੀ ਹੈ, ਕਰੀਬ ਕਰੀਬ ਅੱਧੇ ਤੋਂ ਇੱਕ ਇੰਚ ਦੇ ਵਿੱਚ ਵਿੱਚ, ਜ਼ਿਆਦਾ ਰੇਹ ਨਹੀਂ ਪਾਉਣੀ। ਤੇ ਇੱਕ ਕੋਸ਼ਿਸ਼ ਕਰਿਓ ਵੀ ਡਲਿਆਂ ਲਈ ਰੇਹ ਨਾ ਹੋਵੇ, ਯੂ ਆਪਣੀ ਸੌਰੀ ਗੋਹਾ ਨਾ ਹੋਵੇ, ਜਿੰਨਾ ਬਰੀਕ ਹੋ ਸਕਦਾ ਉਨਾ ਕਰਿਓ। ਤੇ ਰੂੜੀ ਜ਼ਿਆਦਾ ਸੁੱਕੀ ਨਹੀਂ ਹੋਣੀ ਚਾਹੀਦੀ, ਇੱਕ ਇਸ ਚੀਜ਼ ਦਾ ਜ਼ਰੂਰ ਖਾਸ ਧਿਆਨ ਰੱਖਿਓ। ਸੋ ਜਿਵੇਂ ਜਿਵੇਂ ਇਹ ਖਾਦ ਤਿਆਰ ਹੁੰਦੀ ਹੈ, ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਲਾਈਕ ਕਰ ਲਿਓ। ਨਵੀਂ ਨਵੀਆਂ ਵੀਡੀਓ ਵੇਖਣ ਲਈ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ।